ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਬਰਨਾਲਾ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਨੇ ਤਰਨਤਾਰਨ ਦੀ ਜਿਮਨੀ ਚੋਣ ਬਾਰੇ ਪੁੱਛੇ ਗਏ ਸਵਾਲ ਤੇ ਬੋਲਦੇ ਹੋਏ ਕਿਹਾ ਕਿ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਉੱਪਰ ਗੰਭੀਰ ਇਲਜ਼ਾਮ ਨੇ ਤੇ ਅਕਾਲੀ ਦਲ ਦਾ ਉਮੀਦਵਾਰ ਇੱਕ ਗੈਂਗਸਟਰ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਤੇ ਉੱਥੇ ਹੀ ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਜੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਅਪਰਾਧ ਤੇ ਸ਼ਾਂਤੀ ਨੂੰ ਧਿਆਨ ਵਿੱਚ ਰੱਖ ਕੇ ਵੋਟ ਦੇਣ ਤਾਂ ਉਹਨਾਂ ਦੀ ਪਾਰਟੀ ਨੂੰ ਜਿੱਤ ਜ਼ਰੂਰ ਹਾਸਲ ਹੋਏਗੀ।
ਦੇਖੋ, ਜਿਹੜਾ ਜਿਮਨੀ ਚੋਣ ਦੀ ਗੱਲ ਹੈ, ਮਾਝੇ ਦੇ ਲੋਕ ਬੜੇ ਸਿਆਣੇ ਲੋਕ ਹੈ ਔਰ ਮੈਨੂੰ ਲੱਗਦਾ ਕਿ ਜਿਹੜੇ ਉਮੀਦਵਾਰ ਹੈ ਆਪਸ ਵਿੱਚ ਉਤਾਰੇ, ਅਗਰ ਉਹਨਾਂ ਸਾਰਿਆਂ ਦੀ ਗੱਲ ਕਰੀਏ, ਉਹਨਾਂ ਚੋਂ ਸਾਡਾ ਉਮੀਦਵਾਰ ਇੱਕ ਪੁਰਾਣਾ ਪਿਛੋਕੜ ਵਾਲਾ ਕਾਂਗਰਸੀ ਉਮੀਦਵਾਰ ਹੈ। ਆਮ ਆਦਮੀ ਪਾਰਟੀ ਨੇ ਵੀ ਬਾਹਰੋਂ ਬੰਦਾ ਫੜ ਕੇ ਲਿਆਂਦਾ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹਨ। ਇੱਕ ਉੱਥੇ ਬੰਦਾ ਲੜ ਰਿਹਾ ਜਿਹੜਾ ਅਕਾਲੀ ਦਲ ਦਾ, ਉਹ ਗੈਂਗਸਟਰ ਹੈ, ਉਹਦਾ ਉਹਦੀ ਉਹਦੀ ਸੱਸ ਲੜ ਰਹੀ ਹੈ ਜਿਹੜੀ ਬਟਾਲੇ ਤੋਂ ਆ ਕੇ ਲੜ ਰਹੀ ਹੈ, ਮੁੰਡਾ ਗੈਂਗਸਟਰ ਆ ਉੱਥੇ ਬਾਠ ਬਾਠ, ਉਹਨੇ ਬੜਾ ਕਹਿਰ ਮਚਾ ਰੱਖਿਆ ਉੱਥੇ। ਇੱਕ ਮੇਰਾ ਖਿਆਲ ਅੰਮ੍ਰਿਤਪਾਲ ਦੀ ਪਾਰਟੀ ਤੋਂ ਚੁਣਾਵ ਲੜ ਰਿਹਾ ਹੈ। ਸੋ ਲੋਕਾਂ ਨੇ ਦੇਖ ਚੁੱਕੇ ਹੈ ਸਾਰਾ ਕੁਝ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹੈਗੇ। ਸੋ ਮੈਨੂੰ ਲੱਗਦਾ ਹੈ ਕਿ ਲੋਕ ਸੰਵਿਧਾਨ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਉਣਗੇ, ਦੇਸ਼ ਦੇ ਤਿਰੰਗੇ ਨੂੰ ਜਿਹੜੇ ਮੰਨਦੇ ਉਹਨਾਂ ਲੋਕਾਂ ਨੂੰ ਵੋਟ ਪਾਉਣਗੇ, ਆਮ ਆਦਮੀ ਪਾਰਟੀ ਦੀ ਚਾਰ ਸਾਲ ਦੀ ਕਾਰਗੁਜ਼ਾਰੀ ਦੇਖ ਕੇ ਲੋਕ ਵੋਟ ਪਾਉਣਗੇ ਔਰ ਵਾਧਾ ਕ੍ਰਾਈਮ ਹੈ ਜਿਹੜਾ ਪੰਜਾਬ ਦੇ ਅੰਦਰ, ਇਹ ਸਾਰੀਆਂ ਐਕਟੀਵਿਟੀਜ਼ ਨੂੰ ਦੇਖ ਕੇ ਮਾਝੇ ਦੇ ਲੋਕਾਂ ਨੇ ਵੋਟ ਪਾਉਣੀ ਹੈ ਔਰ ਉਹਦੇ ਵਿੱਚ ਮੈਨੂੰ ਲੱਗਦਾ ਕਾਂਗਰਸ ਪਾਰਟੀ ਚੰਗੇ ਤਰੀਕੇ ਦੇ ਨਾਲ ਆਪਣਾ ਜਿਹੜਾ ਉਮੀਦਵਾਰ ਦਿੱਤਾ ਹੈ, ਉਹਦੇ ਹੱਕ ਦੇ ਵਿੱਚ ਮੈਨੂੰ ਲੱਗਦਾ ਵੋਟਾਂ ਅਸੀਂ ਪਵਾ ਸਕਾਂਗੇ। ਲੋਕਾਂ ਦੀ ਪਹਿਲੀ ਡਿਮਾਂਡ ਹੈ ਕਿ ਅਮਨ ਔਰ ਸ਼ਾਂਤੀ ਹੋਵੇ, ਹਰ ਵਿਅਕਤੀ ਆਪਣੀ ਗੱਲ ਕਰ ਸਕੇ। ਸੋ ਜੇ ਇਦਾਂ ਦੇਖਣਗੇ ਲੋਕ ਤਾਂ ਫਿਰ ਸਾਡਾ ਕੈਂਡੀਡੇਟ।
ਕਾਂਗਰਸ ਦੇ ਵਿੱਚ ਗੁੱਟਬਾਜ਼ੀ ਦੇ ਉੱਪਰ ਬੋਲਦੇ ਹੋਏ ਉਹਨਾਂ ਕਿਹਾ ਕਿ ਇਸ ਮੌਕੇ ਕਾਂਗਰਸ ਪਾਰਟੀ ਦੇ ਵਿੱਚ ਕੋਈ ਵੀ ਗੁੱਟਬਾਜ਼ੀ ਨਹੀਂ ਹੈ ਤੇ ਸਾਰੇ ਹੀ ਆਗੂ, ਬੇਸ਼ੱਕ ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ ਤੇ ਚਾਹੇ ਬਾਕੀ ਆਗੂ ਹੋਣ, ਉਹ ਸਾਰੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਕਾਂਗਰਸ ਪਾਰਟੀ ਪੂਰੇ ਤਰੀਕੇ ਦੇ ਨਾਲ, ਪੂਰੀ ਤਰ੍ਹਾਂ ਦੇ ਨਾਲ ਇਕਜੁੱਟ ਹੈ।
ਉਹਨੂੰ ਹੁਣ ਤਾਂ ਹੈ ਨਹੀਂ ਕੋਈ ਧੜੇਬੰਦੀ ਤੁਹਾਨੂੰ ਲੱਗਦਾ।
ਇਸ਼ੂ ਕਿਉਂ ਰਹਿੰਦਾ ਜੀ?
ਤੁਸੀਂ ਦੇਖਿਆ ਹੋਣਾ ਤਮਾਮ ਉਹ ਨੇਤਾ, ਚੰਨੀ ਸਾਹਿਬ ਕਾਗਜ਼ ਨੋਮੀਨੇਸ਼ਨ ਭਰਨ ਵਾਲੇ, ਉਸ ਤੋਂ ਬਾਅਦ ਡਿਊਟੀਆਂ ਦੇ ਵਿੱਚ ਹਰ ਲੀਡਰ ਜਿਹੜਾ ਹੈਗਾ ਪੰਜਾਬ ਦਾ ਉੱਥੇ ਪਹੁੰਚਿਆ। ਤੁਸੀਂ ਦੱਸ ਦਿਓ ਕਿਹੜਾ ਕੋਈ ਲੀਡਰ ਹੈ ਨਹੀਂ ਗਾ ਉੱਥੇ, ਤਾਂ ਮੈਂ ਤੁਹਾਨੂੰ ਜਵਾਬ ਦਾਂਗਾ ਇੱਕ ਇੱਕ ਨੇਤਾ ਪਹੁੰਚਿਆ। ਜਿੱਥੋਂ ਤੱਕ ਧੜੇਬੰਦੀ ਦੀ ਗੱਲ ਹੈ, ਯਾਰ ਇਹ ਮਾੜਾ ਮੋਟਾ ਤਾਂ ਪਰਿਵਾਰ 'ਚ ਵੀ ਧੜੇਬੰਦੀ ਹੁੰਦੀ ਹੈ। ਜਿਹੜੀ ਘਰ ਦੀ ਕੁੜੀ ਹੁੰਦੀ ਹੈ ਉਹਦੀ ਵੱਡੇ ਭਰਾ ਨਾਲ ਜ਼ਿਆਦਾ ਬਣਦੀ ਹੁੰਦੀ ਹੈ, ਛੋਟੇ ਨਾਲ ਕਈ ਵਾਰੀ ਘੱਟ ਬਣਦੀ ਹੁੰਦੀ ਹੈ।
ਇੱਕ ਮੁੰਡਾ ਵੱਡੇ ਬੇਬੇ ਨਾਲ ਬੇਬੇ ਨਾਲ ਰਹਿੰਦਾ, ਦੂਜਾ ਅੱਡ ਰਹਿੰਦਾ ਹੁੰਦਾ। ਪਰ ਇਹਦਾ ਮਤਲਬ ਇਹ ਨਹੀਂ ਉਹ ਰਿਸ਼ਤੇ ਟੁੱਟ ਜਾਂਦੇ, ਉਹ ਰਿਸ਼ਤੇ ਬਹੁਤ ਨੇੜਲੇ ਰਿਸ਼ਤੇ ਹੁੰਦੇ ਆ। ਹਰ ਬੰਦਾ ਰੇਸ 'ਚ ਤੁਰਿਆ ਫਿਰਦਾ ਕਿ ਮੈਂ ਅੱਗੇ ਵੱਧ ਜਾਂ, ਇਹ ਸੁਭਾਵਿਕ ਹਿਊਮਨ ਨੇਚਰ ਹੈ। ਸੋ ਕਦੇ ਕਦੇ ਉਹ ਤਾਂ ਫਰਕ ਹੁੰਦਾ ਹੈ। ਅਦਰਵਾਈਜ਼ ਜਿੱਥੇ ਕਾਂਗਰਸ ਨੂੰ ਲੱਗਦਾ ਕਿ ਹੁਣ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਪਬਲਿਕ ਕਾਜ਼ ਹੈ, ਉੱਥੇ ਅਸੀਂ ਸਾਰੇ ਇਕੱਠੇ ਹਾਂ।
ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੇ ਮਾਮਲੇ ਤੇ ਬੋਲਦੇ ਹੋਏ ਕਿਹਾ ਕਿ ਨੌਜਵਾਨਾਂ ਨੂੰ ਨਸ਼ੇ ਦੀ ਲਤ ਪੈ ਚੁੱਕੀ ਹੈ ਤੇ ਹੁਣ ਲੋੜ ਹੈ ਕਿ ਅਫੀਮ ਤੇ ਭੁੱਕੀ ਦੀ, ਤੇ ਇਸ ਦਾ ਤੋੜ ਅਫੀਮ ਤੇ ਭੁੱਕੀ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਇਸ ਮਾਮਲੇ ਤੇ ਉਹ ਰਿਸਰਚ ਕਰ ਰਹੇ ਨੇ ਤੇ ਛੇਤੀ ਹੀ ਇਸ ਦਾ ਰੋਡ ਮੈਪ ਲੋਕਾਂ ਤੱਕ ਲੈ ਕੇ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਅਫੀਮ ਤੇ ਭੁੱਕੀ ਖਾਣ ਦੇ ਨਾਲ ਕਿਸੇ ਦੀ ਮੌਤ ਨਹੀਂ ਹੁੰਦੀ ਤੇ ਨਾ ਹੀ ਕੋਈ ਦਿਮਾਗੀ ਤੌਰ ਤੇ ਬਿਮਾਰ ਹੁੰਦਾ ਹੈ।
ਆ ਜਿਹੜਾ ਕੈਪਸੂਲ ਹੈ ਉਹਦਾ ਇਲਾਜ ਕੋਈ ਨਹੀਂ ਹੈ। ਆਈਦਰ ਨੌਕਰੀਆਂ ਦਿਓ, ਸਰਕਾਰ ਕੋਲੇ ਪੈਸੇ ਨਹੀਂ ਹੈ ਨੌਕਰੀ ਦੇਣ ਨੂੰ, ਉਹਨੂੰ ਧੰਦੇ ਤੇ ਲਾਓ ਮੁੰਡੇ ਨੂੰ। ਹੁਣ ਮੁੰਡਾ ਜਿਹੜਾ ਚਿੱਟਾ ਪੀਂਦਾ ਉਹਦਾ ਸਰੀਰ ਟੁੱਟ ਰਿਹਾ ਹੈ, ਟੈਂਪੂ ਵਾਲਾ, ਰਿਕਸ਼ੇ ਵਾਲਾ ਰਾਤ ਨੂੰ ਗੋਲੀਆਂ ਖਾਂਦਾ, ਉਹ ਜਿਹੜਾ ਸਿਗਨੇਚਰ ਕੈਪਸੂਲ ਹੈ, ਸਰੀਰ ਟੁੱਟ ਰਿਹਾ ਹੈ। ਉਹਨੂੰ ਉਸ ਖਾਣ ਵੇਲੇ ਉਹਨੂੰ ਕੋਈ ਚੀਜ਼ ਚਾਹੀਦੀ ਹੈ, ਨਹੀਂ ਤਾਂ ਉਹ ਖਾਏਗਾ ਹੀ ਖਾਏਗਾ। ਤੇ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਮਹੀਨੇ 'ਚ ਕਹਿੰਦਾ ਖਤਮ ਕਰ ਦੂੰ, ਕੋਈ ਡੂਢ ਮਹੀਨੇ 'ਚ ਕਹਿ ਦਿੰਦਾ। ਇਹਦਾ ਆਲਟਰਨੇਟਿਵ ਲੱਭੋ। ਜਿਵੇਂ ਹਮੇਸ਼ਾ ਮੈਂ ਕਹਿੰਦਾ ਭੁੱਕੀ ਤੇ ਅਫੀਮ ਇਹਦਾ ਆਲਟਰਨੇਟਿਵ ਹੋ ਸਕਦਾ ਹੈ। ਨਸ਼ੇ ਭੁੱਕੀ ਤੇ ਅਫੀਮ ਵੀ ਮਾੜਾ ਹੈ, ਸ਼ਰਾਬ ਵੀ ਮਾੜਾ ਹੈ, ਚਾਹ ਵੀ ਮਾੜਾ ਹੈ, ਲੇਕਿਨ ਭੁੱਕੀ ਤੇ ਅਫੀਮ ਖਾਣ ਵਾਲਾ ਵਿਅਕਤੀ, ਜਿੰਨੀ ਕੁ ਮੇਰੀ ਖੋਜ ਹੈ, ਨੌਲੇਜ ਹੈ, ਉਹ ਮਰਦਾ ਨਹੀਂ ਹੈ, ਉਹ ਬਦ ਦਿਮਾਗ ਨਹੀਂ ਹੁੰਦਾ, ਉਹ ਡਿੱਗਦਾ ਨਹੀਂ ਹੈ, ਬਦਸਲੂਕੀ ਨਹੀਂ ਕਰਦਾ ਕਿਸੇ ਦੇ ਨਾਲ। ਸੋ that's why ਇਹਦੇ ਤੇ ਵੀ ਮੈਂ ਰਿਸਰਚ ਕਰ ਰਿਹਾ ਭੁੱਕੀ ਅਫੀਮ ਵਾਲੀ ਗੱਲ ਤੇ। ਆਉਣ ਵਾਲੇ ਦਿਨਾਂ 'ਚ ਵਿਸਤਾਰ ਪੂਰਵਕ ਇਹਦਾ ਰੋਡ ਮੈਪ ਬਣਾ ਕੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।